ਕੋਠੀ ਤੇ ਟੋਟਲ ਖਰਚਾ ਕਿੰਨਾ?
ਛੱਤੀ ਲੱਖ ਰੁਪਈਆ ਹੈਗਾ ਜੀ ਪੂਰਾ।
ਛੱਤੀ ਲੱਖ ਰੁਪਇਆ, ਚਾਰ ਹਜ਼ਾਰ ਸਕੁਅਰ ਫੁੱਟ ਦੀ ਕੋਠੀ ਤੇ ਪਲਾਸਟਰ ਤੱਕ।
ਹਾਂਜੀ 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 ਹਾਂਜੀ।
ਬਾਈ ਹੁਣ ਹੂੰ
ਵੀ ਕਿਹੜਾ ਕੋਠੀ ਪਾਉਂਦਾ, ਤੁਸੀਂ ਰੇਟ ਮਗਰ ਨਾ ਜਾਇਆ ਕਰੋ ਵੀ ਆਓ ਵੱਧ ਲੈਂਦਾ ਘੱਟ ਲੈਂਦਾ।
ਹਾਂ, ਠੀਕ ਹੈ ਬਾਈ,
ਕਿਹੜਾ ਬੰਦਾ ਮਿਸਤਰੀ ਆ ਉਹ ਪੰਜ ਛੇ ਮਹੀਨੇ ਆਪਾਂ ਨੂੰ ਮਿਲਦਾ ਨਹੀਂ। ਚੰਗੇ ਮਿਸਤਰੀ ਦੀ ਕੁਆਲਿਟੀ ਹਰੇਕ ਬੰਦਾ ਧਿਆਨ ਰੱਖੇ ਬਸ।
ਠੀਕ ਹੈ ਬਾਈ।
ਜਾਂ ਮੈਂ ਇੱਕ ਦੋ ਦੇਖਿਆ, ਮਤਲਬ ਚਾਰ ਚਾਰ ਪੰਜ ਪੰਜ ਹਜ਼ਾਰ ਇੱਟ ਤਾਂ ਭੰਨੀ ਪਈ ਹੈ।
ਭੰਨੀ ਪਈ ਹੈ, ਇਹਨਾਂ ਨੇ ਤੁਹਾਡੇ ਰੋੜੇ ਵੀ ਲਾਤੇ ਹੋਣਗੇ।
ਸਾਡੇ ਮਾਂ ਜੀ ਇੱਕ ਡਲੀ ਵੀ ਨਹੀਂ ਨਾ ਨੁਕਸਾਨ ਜਮੇ।
ਹਾਂ ਜਿੱਥਾ ਬਾਈ
ਥੱਲੇ ਥੱਲੇ ਨਾ ਮੇਰੇ ਉਣੰਜਾ ਹਜ਼ਾਰ ਇੱਟ ਲੱਗੀ ਹੈ ਥੱਲੇ ਥੱਲੇ।
ਥੱਲੇ ਨਿਉਂ ਚ ਸਾਰੀ ਬਾਈ।
ਹਾਂਜੀ, ਨਿਉ ਚ ਥੱਲੇ ਉਣੰਜਾ ਹਜ਼ਾਰ ਲੱਗੀ ਆ, ਉੱਪਰ ਉਹ ਟੈਂਕੀ ਤੋਂ ਲੈ ਕੇ ਤਾਹਾਂ ਤਾਹਾਂ ਲੱਗੀ ਆ ਇਕਵੰਜਾ ਹਜ਼ਾਰ, ਦੋ।
ਠੀਕ ਹੈ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਕਿ ਹਰ ਰੋਜ਼ ਆਪਾਂ ਤੁਹਾਡੇ ਵਾਸਤੇ ਨਵੀਆਂ ਬਣਦੀਆਂ ਕੋਠੀਆਂ ਦਿਖਾਉਂਦੇ ਹਾਂ, ਜੋ ਪਲਾਸਟਰ ਤੱਕ ਵੀ ਤਿਆਰ ਹੁੰਦੀਆਂ, ਕਿਸੇ ਕਿਸੇ ਕੋਠੀ ਦੇ ਵਿੱਚ ਪੱਥਰ ਤੱਕ ਵੀ ਸਾਰੀ ਉਹ ਤਿਆਰ ਹੋ ਜਾਂਦੀ ਹੈ। ਤੇ ਆਪਾਂ ਤੁਹਾਡੇ ਵਾਸਤੇ ਹਰ ਰੋਜ਼ ਨਵੀਂ ਕੋਠੀ ਲੈ ਕੇ ਆਉਂਦੇ ਹਾਂ, ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਕੋਠੀ ਲੈ ਕੇ ਆਏ ਹਾਂ ਜੋ ਕਿ ਚਾਰ ਹਜ਼ਾਰ ਸਕੁਅਰ ਫੁੱਟ ਦੀ ਕੋਠੀ ਹੈ ਜੀ। ਤੇ ਇਹਦੇ ਤੇ ਜੋ ਖਰਚਾ ਹੈ ਉਹਦੀ ਵੀ ਆਪਾਂ ਗੱਲ ਕਰਾਂਗੇ ਕਿੰਨਾ ਕੁ ਆਇਆ। ਤੇ ਚਾਰ ਹਜ਼ਾਰ ਸਕੁਅਰ ਫੁੱਟ ਏਰੀਆ ਜੀ, ਤੇ ਬਹੁਤ ਸੋਹਣੀ ਕੋਠੀ ਹੈ, ਪਲਾਸਟਰ ਤੱਕ ਤਿਆਰ ਹੈ ਇਹ। ਤੇ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਨਾਲ। ਸਤਿ ਸ਼੍ਰੀ ਅਕਾਲ ਬਾਈ।
ਠੀਕ ਹੈ ਬਾਈ।
ਤੇ ਬਾਈ ਜੀ ਕੋਠੀ ਆਪਣਾ ਇਹ ਏਰੀਆ ਚਾਰ ਹਜ਼ਾਰ ਸਕੁਅਰ ਫੁੱਟ ਤੁਹਾਡੇ ਦੱਸਣ ਦੇ ਹਿਸਾਬ ਨਾਲ, ਤੇ ਇਹਦੇ ਤੇ ਜੋ ਖਰਚਾ ਆਇਆ ਬਾਈ ਇੱਕ ਤਾਂ ਉਹ ਮੈਂਸ਼ਨ ਕਰੋ, ਤੇ ਕਿੰਨਾ ਕੁ ਇਹਦੇ ਤੇ ਇੱਟ ਲੱਗ ਗਈ ਆਪਣੀ, ਕਿੰਨੀ ਕੁ ਆਪਾਂ ਉੱਚੀ ਚੱਕ ਕੇ ਪਾਈ ਹੈ, ਤੇ ਖਰਚੇ ਦੀ ਬਾਈ ਗੱਲ ਜ਼ਰੂਰ ਦੱਸੋ ਆਪਾਂ ਨੂੰ, ਜਿੰਨਾ ਆਈਡੀਆ ਆਪਣਾ ਪਲਾਸਟਰ ਤੱਕ ਦਾ।
ਹਾਂਜੀ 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 ਹਾਂਜੀ। ਅੱਛਾ ਜੀ, ਠੀਕ ਹੈ ਠੀਕ ਹੈ ਬਾਈ ਜੀ। ਇਹ ਆਪਣਾ ਕਿਹੜੀ ਆਪਣੀ ਕੋਠੀ ਹੈ ਨਾ ਇਹ, ਇੱਥੇ ਮੇਰੇ ਛੱਤ ਸੀ ਪਿਛਲੀ, ਉੱਥੋਂ ਤਾਈਂ ਚੱਕੀ ਹੈ ਡੇਢ ਦੀ ਸਾਰੀ ਕੰਧਾਂ ਹੀ ਲੰਮੀਆਂ।
ਹਾਂਜੀ। ਅੱਛਾ ਬਾਈ,
ਥੱਲੇ ਥੱਲੇ ਨਾ ਮੇਰੇ ਉਣੰਜਾ ਹਜ਼ਾਰ ਇੱਟ ਲੱਗੀ ਹੈ ਥੱਲੇ ਥੱਲੇ।
ਥੱਲੇ ਨਿਉਂ ਚ ਸਾਰੀ ਬਾਈ।
ਹਾਂਜੀ, ਨਿਉ ਚ ਥੱਲੇ ਉਣੰਜਾ ਹਜ਼ਾਰ ਲੱਗੀ ਆ, ਉੱਪਰ ਉਹ ਟੈਂਕੀ ਤੋਂ ਲੈ ਕੇ ਤਾਹਾਂ ਤਾਹਾਂ ਲੱਗੀ ਆ ਇਕਵੰਜਾ ਹਜ਼ਾਰ, ਦੋ ਹਜ਼ਾਰ ਇੱਟ ਦਾ ਸੰਨ ਹੈ ਸਾਰਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਈ।
ਉਣੰਜਾ ਤੋਂ ਇਕਵੰਜਾ
ਉਣੰਜਾ ਹਜ਼ਾਰ ਕਹਿਣ ਦਾ ਮਤਲਬ ਸਾਰੇ ਘਰ ਜਿੰਨੀ ਇੱਟ ਥੱਲੇ ਨਿਉਂ ਤੋਂ ਲਾ ਕੇ।
ਥੱਲੇ ਲੱਗੀ, ਨਿਉ ਚ ਲੱਗੀ ਹੈ।
ਇਹ ਬਾਈ ਕਿੰਨੇ ਕੁ ਫੁੱਟ ਚੱਕ ਕੇ ਲੈਂਦੀ ਹੈ ਤੁਸੀਂ?
ਇਹ ਆਪਣਾ ਲਾ ਲਓ ਛੱਤ ਗਿਆਰਾਂ ਫੁੱਟ ਵਾਂਗੂ ਹੁੰਦੀ ਹੈ ਪਿਛਲੀ, ਕਿਹੜਾ ਪਿਛਲੇ ਮਕਾਨ ਦੀ ਸੀ। ਮੇਰਾ ਰੰਗ ਰੁੰਗ ਸਭ ਕੁਝ ਦਿਸਣਾ ਹੁੰਦਾ ਤਾ, ਉਹ ਛੱਤ ਦੇ ਮੇਲ ਲੈ ਕੇ ਕਿੱਥੇ ਮੇਰੀ ਪਹਿਲਾਂ ਤੋਂ।
ਅੱਛਾ ਜੀ, ਅੱਛਾ ਅੱਛਾ, ਕਹਿਣ ਦਾ ਮਤਲਬ ਇੱਕ ਮਕਾਨ ਦਾ ਥੱਲੇ ਹੀ ਪੈ ਗਿਆ ਬਾਈ।
ਹਾਂ, ਇੱਕ ਮਕਾਨ ਦੇ ਥੱਲੇ ਪੈ ਗਈ।
ਠੀਕ ਹੈ, ਠੀਕ ਹੈ ਬਾਈ। ਤੇ ਆ ਜਾਓ ਆਪਾਂ ਅੰਦਰੋਂ ਦਿਖਾਉਂਦੇ ਹਾਂ ਬਾਈ। ਤੇ ਇਹਦੇ 'ਚ ਬਾਈ ਜੇ ਆਪਾਂ ਗੱਲ ਕਰੀਏ ਤੇ ਟੋਟਲ ਆਪਣਾ ਹੁਣ ਤੱਕ ਅਮਾਉਂਟ ਹੈ, ਜੇ ਆਪਾਂ ਖਰਚੇ ਦੀ ਗੱਲ ਕਰੀਏ, ਮੋਟਾ ਜਿਹਾ ਹਿਸਾਬ ਆਪਾਂ ਰੱਖਦੇ ਹੁੰਦੇ ਇੱਕ ਵਾਰੀ ਵੀ ਕਿੰਨਾ ਕੁ ਖਰਚਾ ਆ ਗਿਆ ਪਲਾਸਟਰ ਤੱਕ ਇਹਦੇ ਤੇ, ਤੁਹਾਡਾ ਵਿੱਚੇ ਲੇਬਰ, ਤੇ ਲੇਬਰ ਤੇ ਵੀ ਸਾਨੂੰ ਦੱਸ ਦਿਓ ਕਿੰਨਾ ਕੁ ਠੇਕਾ ਬਣਿਆ ਇਹਦਾ, ਤੇ ਉਹ ਕਿੰਨਾ ਕੁ ਖਰਚਾ ਆ ਗਿਆ ਬਾਈ ਸਾਰਾ।
ਹਾਂਜੀ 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 ਹਾਂਜੀ। ਸਾਡਾ ਬਾਈ ਜੀ ਪਹਿਲਾਂ ਤਾਂ ਮਿਸਤਰੀਆਂ ਦਾ ਤੁਹਾਨੂੰ ਦੱਸ ਦਿੰਦਾ।
ਠੀਕ ਹੈ ਜੀ।
ਮਿਸਤਰੀ ਥੱਲੇ ਥੱਲੇ ਆਪਾਂ ਤੋਂ ਲੈ ਗਏ ਰੁਪਈਆ ਇਕਹੱਤਰ ਹਜ਼ਾਰ ਰੁਪਈਆ ਦਾ ਥੱਲੜਾ ਲੈ ਗਏ, ਗਿਆਰਾਂ ਆਪਣਾ ਹਜ਼ਾਰ ਇੱਟ ਪੰਦਰਾਂ ਸੌ ਨੂੰ ਕਰੀ ਸੀ।
ਹਜ਼ਾਰ ਇੱਟ ਪੰਦਰਾਂ ਸੌ ਨੂੰ ਪਈ ਸੀ ਥੱਲੇ ਜਿਹੜੀ ਆਪਾਂ ਕਹਿ ਦਈਏ ਨਿਉਂ ਦੀ ਚਣਾਈ ਹੈ ਸਾਰੀ।
ਹਾਂਜੀ ਹਾਂਜੀ, ਉਹ ਉਣੰਜਾ ਉਣੰਜਾ ਹਜ਼ਾਰ ਇੱਟ ਦਾ ਲਾ ਲਓ ਤਾਂ ਉਹ ਲੈ ਗਏ ਇਕਹੱਤਰ ਹਜ਼ਾਰ ਰੁਪਈਆ।
ਠੀਕ ਹੈ ਬਾਈ,
ਚੌਵੀ ਹਜ਼ਾਰ ਰੁਪਈਆ ਉਹਨਾਂ ਨੇ ਬੀਮ ਦਾ ਲੈਤਾ, ਇੱਕ ਬੀਮ ਉਹਨਾਂ ਨੇ ਫ੍ਰੀ ਛੱਡਤਾ।
ਠੀਕ ਹੈ ਜੀ। ਕਹਿਣ ਦਾ ਮਤਲਬ ਕੱਲੀ ਕੱਲੀ ਚੀਜ਼ ਦਾ ਆਪਾਂ ਨੂੰ ਖਰਚਾ ਇਹਦੇ ਤੇ ਦੱਸਿਆ।
ਹਾਂ ਹਾਂਜੀ
ਉੱਪਰ ਜਿਹੜਾ ਲਿਆ ਵਿੱਚ ਪਲਾਸਟਰ ਤੱਕ ਦਾ, ਉਹ ਟੋਟਲ ਕਿੰਨਾ ਕੁ ਲੈ ਗਏ? ਮੰਨ ਕੇ ਚਲੋ ਚਾਰ ਹਜ਼ਾਰ ਸਕੁਅਰ ਫੁੱਟ ਏਰੀਆ ਤਿਆਰ ਕੀਤਾ ਤੁਸੀਂ ਇਹ।
ਹਾਂਜੀ, ਉਹ ਮਿਸਤਰੀ ਸਾਹਿਬ ਆਪਾਂ ਤੋਂ ਲੈ ਗਏ ਜੀ ਛੇ ਲੱਖ ਸੱਤਰ ਹਜ਼ਾਰ ਰੁਪਈਆ।
ਠੀਕ ਹੈ ਬਾਈ।
ਹਾਂਜੀ
ਕਹਿਣ ਦਾ ਮਤਲਬ ਪਲਾਸਟਰ ਤੱਕ ਤਿਆਰ ਹੋ ਗਈ ਕੋਠੀ ਆਪਣੀ, ਲੇਬਰ ਆਪਣੀ ਸੱਤ ਲੱਖ ਦੇ ਲਵੇ ਲਵੇ ਜੇ ਬਣ ਗਈ, ਸਾਢੇ ਛੇ ਤੋਂ ਲਾ ਕੇ।
ਹਾਂਜੀ, ਹਾਂਜੀ ਹਾਂ ਹਾਂਜੀ
ਤੇ ਦੋਸਤੋ, ਆਪਾਂ ਤੁਹਾਨੂੰ ਸਾਰਾ ਪਲਾਨ ਦਿਖਾਉਂਦੇ ਹਾਂ ਕੋਠੀ ਦਾ ਤੇ ਚਾਰ ਹਜ਼ਾਰ ਸਕੁਅਰ ਫੁੱਟ 'ਚ ਬਾਈ ਹੋਰਾਂ ਨੇ ਕੀ ਕੀ ਬਣਵਾਇਆ ਇਹਦੇ 'ਚ। ਜੋ ਆਰਕੀਟੈਕਟ ਭਰਾ ਨੇ ਇਹਨੂੰ ਡਿਜ਼ਾਈਨ ਕੀਤਾ, ਆਪਾਂ ਉਹਦਾ ਨੰਬਰ ਵੀ ਸਕਰੀਨ ਤੇ ਦੇਵਾਂਗੇ, ਤੁਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਸਕਦੇ ਹੋ ਅਗਰ ਤੁਸੀਂ ਆਪਣਾ ਮਕਾਨ ਡਿਜ਼ਾਈਨ ਕਰਵਾਉਣਾ ਹੋਵੇ।
ਹਾਂਜੀ
ਤੇ ਆਪਾਂ ਇੱਧਰੋਂ ਜੀ ਪੋਰਚ ਦੇ ਵਿੱਚੋਂ ਐਂਟਰ ਹੋਏ ਆ ਤੇ ਲੌਬੀ ਦੇ ਵਿੱਚ ਆਪਾਂ ਖੜੇ ਆ। ਤੇ ਹੁਣ ਇੱਧਰ ਆਪਾਂ ਦਿਖਾ ਦਈਏ ਤੁਹਾਨੂੰ, ਬਾਈ ਹੋਰਾਂ ਨੇ ਇੱਧਰ ਡਰਾਇੰਗ ਰੂਮ ਰੱਖਿਆ ਜੀ ਰਾਈਟ ਸਾਈਡ ਦੇ ਉੱਤੇ। ਆਹ ਡਰਾਇੰਗ ਰੂਮ ਆ ਗਿਆ ਤੇ ਇੱਧਰ ਦਿਖਾ ਦਈਏ ਤੁਹਾਨੂੰ। ਆ ਜਾਓ ਬਾਈ ਇੱਧਰ। ਇੱਧਰ ਬਾਈ ਪਹਿਲਾ ਬੈੱਡਰੂਮ ਹੈ?
ਹਾਂਜੀ, ਬੈਡਰੂਮ।
ਅੱਛਾ, ਇਹ ਬੈੱਡਰੂਮ ਰੱਖਿਆ ਹੈ ਡਰਾਇੰਗ ਰੂਮ ਦੇ ਨਾਲ ਹੀ।
ਹਾਂਜੀ।
ਆਹ ਬੈੱਡਰੂਮ ਦਿਖਾ ਦਿਓ। ਤੇ ਇੱਕ ਇੱਧਰਲੇ ਪਾਸੇ ਬਾਈ ਅਟੈਚ ਹੈ ਜਿਹੜਾ ਇਹ
ਇਹ ਆਪਣਾ ਬਾਥਰੂਮ ਆ ਜੀ।
ਬਾਥਰੂਮ, ਇਹ ਲੌਬੀ ਨਾਲ ਅਟੈਚ ਕਰਤਾ ਬਾਈ।
ਹਾਂਜੀ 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 ਹਾਂਜੀ।
ਇਹ ਬੈੱਡਰੂਮ ਨਾਲ ਕੋਈ ਬਾਥਰੂਮ ਨਹੀਂ ਅਟੈਚ ਕੀਤਾ। ਠੀਕ ਹੈ ਬਾਈ, ਠੀਕ ਹੈ। ਤੇ ਦੋਸਤੋ, ਪਲਾ ਥੱਲੋਂ ਫਰਸ਼ ਵਗੈਰਾ ਲੱਗਣ ਵਾਲਾ ਰਹਿੰਦਾ।
ਇੱਕ ਤੁਹਾਨੂੰ ਨਵੀਂ ਗੱਲ ਹੋਰ ਦੱਸ ਦਿੰਦੇ ਹਾਂ ਆਪਾਂ, ਇਹਦੇ ਉੱਪਰ ਦੀ ਪੌੜੀ ਨਹੀਂ ਕਰੀ ਜੀ, ਪੌੜੀ ਸਾਈਡ ਤੋਂ ਕਰੀ ਹੈ।
ਹਾਂਜੀ,
ਇਹ ਚੀਜ਼ ਦਾ ਕਹਿੰਦੇ ਵੀ ਪੌੜੀ ਉੱਪਰ ਨਹੀਂ ਹੋਣੀ ਚਾਹੀਦੀ, ਆਪਾਂ ਪੌੜੀ ਇੱਧਰ ਲੈ ਗਏ, ਇੱਧਰ ਸਾਈਡ ਤੇ ਕਰਤਾ ਜੀ ਚੀਜ਼।
ਠੀਕ ਹੈ ਬਾਈ, ਠੀਕ ਹੈ ਬਾਈ, ਠੀਕ ਹੈ।
ਠੀਕ ਹੈ, ਇਹ ਸਾਨੂੰ ਕਈ ਬੰਦੇ ਦੱਸ ਕਹਿੰਦੇ ਪੌੜੀ ਥੱਲੇ ਨਹੀਂ ਆਉਣਾ ਚਾਹੀਦਾ, ਆਪਾਂ ਫਿਰ ਆਪਾਂ ਸਾਈਡ ਤੇ ਚੱਕਿਆ ਇਹ ਚੀਜ਼।
ਅੱਛਾ ਅੱਛਾ, ਪੌੜੀ ਥੱਲੇ, ਹਾਂ, ਕਹਿਣ ਦਾ ਮਤਲਬ ਵੀ ਪੌੜੀ ਦੇ ਥੱਲੇ ਨਹੀਂ ਰੱਖਣ ਦੇ, ਵੀ ਸਾਈਡ ਤੇ ਆ ਜਾਏ ਪੌੜੀ, ਇੰਨੇ ਇੰਨੇ ਥਾਂ 'ਚ ਹੀ ਆ ਜਾਏ।
ਹਾਂਜੀ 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 ਹਾਂ
ਤੁਸੀਂ ਇਹਨੂੰ ਪੌ- ਅੱਡੇ ਦੇ ਤੇ ਕਾਫੀ ਮੰਨ ਲਓ ਤਰੀਕੇ ਨਾਲ ਤੇ
ਹਾਂ, ਅੱਡੇ ਦੇ ਤੇ ਜੀ, ਹਾਂਜੀ। ਨਹੀਂ ਤਾਂ ਉਹ ਥੱਲੇ ਵੀ ਆ ਸਕਦਾ, ਆਪਾਂ ਥੱਲੇ ਨਹੀਂ ਕਰਿਆ ਜੀ।
ਸਮਝ ਗਏ ਬਾਈ, ਠੀਕ ਹੈ, ਠੀਕ ਹੈ। ਤੇ ਇੱਧਰ ਬਾਈ ਆਪਣਾ ਥੱਲੇ ਫਰਸ਼ ਵਗੈਰਾ ਤਾਂ ਬਾਈ ਹੋਰੀ ਤਿਆਰੀ ਕਰੀ ਜਾਂਦੇ ਆ ਤੇ ਰੋੜੀ ਰੂੜੀ ਕੁੱਟੀ ਪਈ ਆ ਤੇ ਇਹ ਅੱਗੇ ਅੱਗੇ ਲੱਗਣਾ।
ਹਾਂਜੀ
ਬਾਈ ਆਪਾਂ ਇੱਧਰੋਂ ਵੀ ਦਿਖਾ ਦਈਏ।
ਹਾਂ ਹਾਂਜੀ।
ਜਦੋਂ ਬਾਈ ਆਪਾਂ ਇੱਧਰ ਪੋਰਚ ਚੋਂ ਆਏ ਆ ਤੇ ਆਹ ਕੀ ਏਰੀਆ ਰੱਖਿਆ ਬਾਈ ਇੱਧਰਲੇ ਪਾਸੇ?
ਇਹ ਬਾਈ ਜੀ ਪੂਜਾ ਰੂਮ ਹੈ ਜੀ ਇੱਧਰ।
ਇਹ ਪੂਜਾ ਰੂਮ ਹੈ, ਪੂਜਾ ਪਾਠ ਵਾਸਤੇ।
ਹਾਂਜੀ
ਹਾਂ, ਆਪਾਂ ਨੂੰ ਜਦੋਂ ਆਪਾਂ ਐਂਟਰ ਹੋਵਾਂਗੇ ਬੰਦਾ ਦੇਖੇ ਉਧਰ ਨਾਲ ਦੀ ਨਾਲ ਪਹਿਲਾਂ ਪੂਜਾ ਰੂਮ ਹੀ ਦਿਸੇ ਆਪਾਂ ਨੂੰ, ਹਨਾ।
ਹਾਂਜੀ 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 ਹਾਂਜੀ
ਤੇ ਠੀਕ ਹੈ ਬਾਈ। ਤੇ ਇੱਧਰ ਆ ਗਿਆ ਪਲਾਨ ਬਾਈ, ਤੇ ਇਹ ਕਿਚਨ ਆ ਗਿਆ ਨਾ ਬਾਈ।
ਹਾਂਜੀ, ਇਹ ਕਿਚਨ ਹੈ ਜੀ।
ਤੇ ਬਾਈ ਜੇ ਆਪਾਂ ਗੱਲ ਕਰੀਏ ਕਿਚਨ ਦੀ, ਕਿਚਨ ਆਪਾਂ ਹੁਣ ਆਰਜੀ ਰਸੋਈ ਵੀ ਰੱਖ ਲੈਂਦੇ ਹਾਂ ਕੋਠੀਆਂ ਦੇ ਵਿੱਚ, ਉਹ ਕਿਹੜੇ ਪਾਸੇ ਰੱਖੀ ਹੈ ਬਾਈ?
ਹਾਂਜੀ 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 ਹਾਂਜੀ।
ਰੱਖਿਆ ਕੋਈ ਆਪਣਾ ਉਹਦਾ?
ਉਹ ਆ ਪਿਛਲੇ ਪਾਸੇ ਰੱਖਿਆ ਜੀ ਸਾਰਾ।
ਇਹ ਦਿਖਾ ਦਿਓ ਬਾਈ ਇੱਧਰ। ਅੱਛਾ, ਪਿਛਲੇ ਪਾਸੇ ਬਾਈ ਉਹ ਰੱਖਿਆ ਹੈ।
ਹਾਂਜੀ।
ਤੇ ਦੋਸਤੋ, ਕਿਵੇਂ ਆ ਪਲਾਨ ਲੱਗਿਆ ਤੁਹਾਨੂੰ? ਬਹੁਤ ਸੋਹਣਾ ਪਲਾਨ ਆ ਕੋਠੀ ਦਾ। ਤੇ ਇੱਧਰ ਆ ਗਿਆ ਜੀ ਆਰਜੀ ਕਿਚਨ।
ਆਰ ਜੀ ਕਿਚਨ ਹੈ ਜੀ ਇਹ, ਅਨਾਰ ਜੀ ਸਾਰਾ ਆਪਣਾ।
ਠੀਕ ਹੈ, ਜਿਵੇਂ ਆਪਾਂ ਚੁੱਲ੍ਹਾ ਚੌਕਾ ਕਹਿ ਦਿੰਦੇ।
ਹਾਂ, ਚੁੱਲ੍ਹਾ ਚੌਕਾ ਬਣਾਤਾ ਜੀ ਇਹਨਾਂ ਦਾ।
ਠੀਕ ਹੈ, ਠੀਕ ਹੈ ਬਾਈ। ਤੇ ਇੱਧਰੋਂ ਦਿਖਾ ਦਿਓ, ਆ ਜਾਓ। ਤੇ ਆਪਾਂ ਕਿਚਨ ਦੇ ਵਿੱਚੋਂ ਦੀ ਵਾਪਸ ਜਾਂਦੇ ਉੱਧਰਲੇ ਪਾਸੇ। ਤੇ ਬਾਈ ਜੀ ਆਪਾਂ ਹੁਣ ਕਿਚਨ ਦੇ ਵਿੱਚੋਂ ਕਿਚਨ ਵਾਲਾ ਏਰੀਆ ਵੀ ਦੇਖ ਲਿਆ, ਆਰਜੀ ਰਸੋਈ ਵੀ ਦੇਖ ਲਈ ਹੈ ਨਾ, ਜੋ ਆਰਜੀ ਕਿਚਨ ਆਪਾਂ ਚੁੱਲ੍ਹਾ ਚੌਕਾ ਕਹਿ ਸਕਦੇ ਹੋ, ਹਰ ਇੱਕ ਕੋਠੀ ਦੇ ਵਿੱਚ ਸਰਦਾ ਨਹੀਂ ਆਪਾਂ ਨੂੰ, ਕਈ ਵਾਰੀ ਬਾਹਰ ਖਾਣਾ ਬਣਾਉਣਾ ਹੁੰਦਾ ਨਾ।
ਹਾਂਜੀ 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 ਹਾਂਜੀ।
ਤੇ ਇੱਧਰ ਬਾਈ ਕੀ ਸਿਸਟਮ ਰੱਖਿਆ?
ਇਹ ਬਾਈ ਜੀ ਸਟੋਰ ਰੱਖਿਆ ਆਪਾਂ।
ਸਟੋਰ ਲੌਬੀ ਦੇ ਵਿੱਚ। ਠੀਕ ਹੈ ਬਾਈ, ਨੂੰ ਲੌਬੀ ਨਾਲ ਅਟੈਚ ਕਰਤਾ, ਇੱਕ ਗੇਟ ਪਿੱਛੇ ਰੱਖਤਾ, ਕੋਈ ਆਟਾ ਕੋਟਾ ਚੱਕਣਾ ਆਪਾਂ ਉੱਧਰ ਦੀ ਕੱਟ ਚੱਕ ਸਕਦੇ।
ਹਾਂਜੀ ਹਾਂਜੀ, ਪਿੱਛੇ ਹਾਂਜੀ ਹਾਂਜੀ ਹਾਂਜੀ, ਪਿੱਛੇ ਕਮਰਾ ਕਰਤਾ ਜੀ ਇੱਕ।
ਤੇ ਇੱਧਰ ਬਾਈ ਜੀ, ਅੱਛਾ ਅੱਛਾ ਬਾਈ, ਉੱਧਰ ਕਮਰਾ ਦਿਖਾ ਦਿਓ।
ਹਾਂ, ਇੱਧਰ ਪਿੱਛੇ ਕਮਰਾ ਕਰਤਾ ਜੀ।
ਠੀਕ ਹੈ ਬਾਈ, ਠੀਕ ਹੈ,
ਉਹ ਖੂੰਜੇ ਦੇ ਵਿੱਚ ਇਸ ਤਰ੍ਹਾਂ ਕੋਈ ਚੀਜ਼ ਆਪਦਾ ਧਰਨੀ ਕਰਨੀ, ਨਾਲ ਕਮਰਾ ਦੇਤਾ ਜੀ।
ਠੀਕ ਹੈ, ਠੀਕ ਹੈ ਬਾਈ, ਇਹ ਵੀ ਬਹੁਤ ਵਧੀਆ।
ਇੱਕ ਕਮਰਾ ਅਟੈਚ ਕਰਿਆ ਆਪਾਂ, ਹੋਰ ਕੰਧਾਂ ਦਾ ਕਿਸੇ ਨਾਲ ਕਰਿਆ ਨਹੀਂ।
ਠੀਕ ਹੈ ਬਾਈ, ਠੀਕ ਹੈ। ਤੇ ਆ ਜਾਓ ਦੋਸਤੋ, ਇੱਧਰ ਤੁਹਾਨੂੰ ਦਿਖਾਉਣੇ ਆ ਬਾਈ, ਆਹ ਅਗਲਾ ਬੈੱਡਰੂਮ ਹੈ ਤੇ ਇਹ ਵੀ ਦਿਖਾ ਦਿਓ ਬਾਈ।
ਹਾਂਜੀ, ਬੈਡਰੂਮ ਹੈ ਜੀ ਇਹ।
ਬੈੱਡਰੂਮ ਦੇ ਵਿੱਚ ਬਾਈ ਕੀ ਅਟੈਚ ਇੱਧਰ ਬਾਈ? ਦੂਜੇ ਬੈੱਡਰੂਮ ਦੇ ਵਿੱਚ ਇੱਕ ਡਰੈਸਿੰਗ ਏਰੀਆ ਹੋ ਗਿਆ ਤੇ ਅੱਗੇ ਵਾਸ਼ਰੂਮ ਹੋ ਗਿਆ ਜੀ।
ਹਾਂਜੀ, ਆਹ ਵਾਸ਼ਰੂਮ ਹੋ ਗਿਆ ਜੀ।
ਹਾਂ, ਇਹ ਉਹ ਤੁਸੀਂ ਪਹਿਲਾਂ ਵਾਲੇ ਚ ਕੀਤਾ ਨਹੀਂ ਅਟੈਚ, ਇਹ ਚ ਕਰਤਾ। ਹਾਂ ਚਲੋ ਇੱਕ ਚ ਠੀਕ ਹੈ, ਇੱਕ ਤੁਸੀਂ ਲੌਬੀ ਦੇ ਨਾਲ ਅਟੈਚ ਰੱਖਤਾ, ਉਹਨੂੰ ਸਾਰੀ ਫੈਮਿਲੀ ਯੂਜ਼ ਕਰ ਸਕਦੀ।
ਅੱਜ ਕਰਿਆ ਜੀ, ਹਾਂਜੀ। ਹਾਂ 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 ਹਾਂ, ਉਹਦੇ ਸਾਰੀ ਫੈਮਿਲੀ ਯੂਜ਼ ਕਰਦੀ ਹੈ।
ਤੇ ਆਜੋ ਬਾਈ, ਮਾੜਾ ਜਿਹਾ ਉੱਪਰ ਤੋਂ ਵੀ ਦਿਖਾਇਆ ਜੀ ਆਪਾਂ। ਤੇ ਦੋਸਤੋ, ਆਪਾਂ ਤੁਹਾਨੂੰ ਹੁਣ ਗਰਾਊਂਡ ਫਲੋਰ ਦਾ ਪਲਾਨ ਸਾਰਾ ਦਿਖਾਇਆ ਤੇ ਕੋਠੀ ਦਾ ਤੁਸੀਂ ਫਰੰਟ ਐਲੀਵੇਸ਼ਨ ਵੀ ਦੇਖਿਆ, ਤੁਸੀਂ ਉਹ ਦੱਸਣਾ ਜ਼ਰੂਰ ਵੀ ਕਿਵੇਂ ਲੱਗਿਆ। ਤੇ ਆਪਾਂ ਹੁਣ ਚੱਲਦੇ ਹਾਂ ਫਸਟ ਫਲੋਰ ਤੇ ਜੀ।
ਤੇ ਆਪਾਂ ਫਸਟ ਫਲੋਰ ਦੇ ਉੱਤੇ ਆ ਗਏ ਜੀ। ਇੱਥੇ ਵੀ ਰੋੜੀ ਸਿੱਟ ਰੱਖੀ ਹੈ ਬਾਈ ਉਹਨਾਂ ਨੇ, ਪੱਥਰ ਦੀ ਤਿਆਰੀ ਹੈ। ਤੇ ਆਪਾਂ ਫਸਟ ਫਲੋਰ ਤੇ ਆਏ ਆ ਬਾਈ, ਤੇ ਇਹਦਾ ਵੀ ਪਲਾਨ ਦਿਖਾਓ ਬਾਈ ਆਪਾਂ ਨੂੰ, ਦੱਸਿਓ ਵੀ ਕੀ ਕੀ ਕਿੱਥੇ ਕਿੱਥੇ ਬਣਾਇਆ ਹੋਇਆ ਇੱਧਰ ਬਾਈ।
ਹਾਂਜੀ। ਇੱਧਰ ਬੈਡਰੂਮ ਆ ਜੀ, ਬੈਡਰੂਮ ਦਾ ਉੱਪਰ ਆਉਣਾ ਜੀ।
ਠੀਕ ਹੈ ਜੀ।
ਹਾਂਜੀ।
ਬੈਡਰੂਮ ਦੇ ਨਾਲ ਵਾਸ਼ਰੂਮ ਆ ਗਿਆ ਤੇ ਇਹਦਾ ਇੱਕ ਗੇਟ ਬਾਹਰ ਨੂੰ ਰੱਖਿਆ ਹੋਇਆ।
ਹਾਂਜੀ। ਹਾਂਜੀ, ਇੱਕ ਗੇਟ ਬਾਹਰ ਨੂੰ ਹੈ ਜੀ।
ਠੀਕ ਹੈ ਬਾਈ। ਤੇ ਬਾਈ ਉਹਨਾਂ ਨੇ ਜਾਲੀ ਜੂਲੀ ਦਾ ਵੀ ਵਧੀਆ ਸਿਸਟਮ ਕਰਕੇ ਬਾਹਰੋਂ ਵੀ ਕੋਠੀ ਨੂੰ ਬਹੁਤ ਸੋਹਣੀ ਲੁੱਕ ਦਿੱਤੀ ਹੈ।
ਹਾਂਜੀ।
ਇੱਧਰ ਇੱਕ ਗੇਟ ਰੱਖਿਆ ਹੋਇਆ, ਕਈ ਵਾਰੀ ਬੰਦੇ ਨੇ ਬਾਲਕੋਨੀ ਦੇ ਵਿੱਚ ਬੈਠਣਾ ਹੋਵੇ ਨਾ, ਕੁਰਸੀ ਵਗੈਰਾ ਡਾਹ ਕੇ ਇੱਥੇ।
ਹਾਂਜੀ। ਇਹ ਕਿਹੜੀ ਜਾਲੀ ਹੈ ਜੀ, ਨੇ ਆਪਾਂ ਬਰਿਆਂ ਤੋਂ ਬਣਾਈ ਹੈ, ਬਹੁਤ ਸਿਰੇ ਦੀ ਜਾਲੀ ਹੈ ਜੀ।
ਠੀਕ ਹੈ ਜੀ।
ਠੀਕ ਹੈ, ਬਹੁਤ ਸੋਹਣੇ ਵਧੀਆ ਮਿਸਤਰੀ ਹੈ ਜੀ।
ਤੇ ਬਾਈ ਹੋਰੀ ਵਧੀਆ ਜਾਲੀਆਂ ਦਾ ਕੰਮ ਹੈ ਤੇ ਪਾਵੇ ਕੋਠੀਆਂ ਤੇ ਲਾਉਣ ਵਾਸਤੇ।
ਹਾਂ, ਵਧੀਆ ਜਾਲੀਆਂ ਦਾ ਕੰਮ ਕਰਦੇ ਆ। ਆਪਣੇ ਪਹਿਲੀ ਜਾਲੀ ਲੱਗ ਗਈ ਹੈ ਜੀ ਉਹਨਾਂ ਦੀ ਉਹਨਾਂ ਦੀ।
ਠੀਕ ਹੈ, ਠੀਕ ਹੈ ਬਾਈ।
ਹਾਂਜੀ, ਉਹਨਾਂ ਨੇ ਕਹਿ ਕੇ ਦਿੱਤੀ, ਕਹਿੰਦੇ ਪਹਿਲੀ ਜਾਲੀ ਤੇਰੇ ਘਰ 'ਚ ਲੱਗੀ।
ਸਫਾਈ ਬਹੁਤ ਹੈ ਬਾਈ ਕੰਮ ਦੇ ਵਿੱਚ ਨਾ।
ਹਾਂਜੀ ਹਾਂਜੀ, ਬਹੁਤ ਸੋਹਣਾ ਜੀ।
ਆ ਜਾਓ ਬਾਈ। ਆਪਾਂ ਲੌਬੀ ਦੇ ਵਿੱਚ ਆਂਗੇ ਤਾਂ ਹਾਂ ਪਹਿਲਾ ਬੈੱਡਰੂਮ ਦੇਖਿਆ ਆਪਾਂ, ਬਾਲਕੋਨੀ ਵਗੈਰਾ ਦੇਖੀ ਹੈ ਸਾਰੀ, ਜਾਲੀ ਵਗੈਰਾ ਲੱਗੀ ਹੋਈ ਹੈ।
ਹਾਂਜੀ। ਹਾਂਜੀ।
ਇੱਕ ਵਾਸ਼ਰੂਮ ਰੱਖਿਆ, ਉਹਦਾ ਬਾਹਰ ਨੂੰ ਵੀ ਗੇਟ ਹੈ, ਅੰਦਰ ਵੀ ਹੈ।
ਹਾਂਜੀ। ਹਾਂਜੀ।
ਤੇ ਹੁਣ ਬਾਈ ਆਹ ਇੱਧਰ ਕੀ?
ਇੱਧਰ ਵੀ ਇੱਕ ਕਮਰਾ ਰੱਖ ਲਿਆ ਜੀ ਆਪਣਾ।
ਅੱਛਾ, ਇਹਨੂੰ ਬਾਈ ਰੱਖਿਆ ਛੋਟਾ ਜਿਹਾ, ਜਿਵੇਂ ਆਪਾਂ ਸਟੱਡੀ ਰੂਮ ਦੇ ਤੌਰ ਤੇ ਵੀ ਵਰਤ ਸਕਦੇ ਹਾਂ।
ਹਾਂਜੀ, ਸਟੱਡੀ ਰੂਮ ਹੈ ਜੀ। ਹਾਂਜੀ, ਬੱਚਿਆਂ ਦਾ ਆਪਣੇ। ਹਾਂਜੀ।
ਹਾਂ, ਬੱਚੇ ਤੇ ਪੜ੍ਹਾਈ ਵਗੈਰਾ ਕਰ ਸਕਦੇ, ਇੱਥੇ ਬੈਠ ਕੇ ਪੜ੍ਹ ਸਕਦੇ ਨੇ।
ਹਾਂਜੀ।
ਤੇ ਬਹੁਤ ਵਧੀਆ ਪਲਾਨ ਆ ਬਾਈ। ਤੇ ਇਧਰੋਂ ਬਰਾਂਡਾ ਆ ਗਿਆ ਬਾਈ ਹੈ, ਤੇ ਗਲਾਈਆਂ ਵਗੈਰਾ ਦੇ ਕੇ ਬਾਈ ਉਹਨਾਂ ਨੇ।
ਹਾਂ, ਇੱਧਰ ਬਰਾਂਡਾ ਆ ਗਿਆ।
ਤੇ ਇੱਥੇ ਬਾਈ ਜੇ ਗਰਮੀ 'ਚ ਬੈਠਣਾ, ਹਵਾ ਹਵਾ ਚੰਗੀ ਲੱਗੂ ਲੱਗੂ ਨਾ ਇੱਥੋਂ ਵਧੀਆ।
ਹਾਂਜੀ। ਹਾਂਜੀ।
ਕਈ ਵਾਰੀ ਆਪਾਂ ਬੈਠਣਾ ਗਰਮੀ ਦੇ ਵਿੱਚ, ਤੇ ਜੇ ਧੁੱਪ ਸੇਕਣੀ ਆ ਸਵੇਰੇ ਤਾਂ ਇੱਧਰੋਂ ਸੂਰਜ ਚੜ੍ਹਦਾ ਹੈ ਨਾ, ਤਾਂ ਬਹੁਤ ਵਧੀਆ ਪਲਾਨ ਲੱਗਿਆ ਬਾਈ।
ਹਾਂਜੀ। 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 ਇਹ ਆਪਣੀ ਕੋਠੀ ਦਾ ਜੀ, ਕਈ ਕਈ ਵਾਰ ਆਪਣਾ ਰਿਸ਼ਤੇਦਾਰ ਦੇਖਣ ਆਏ ਜਾਂਦੇ ਆ, ਉਹ ਬੋਲਦੇ ਨੇ ਦੇਖਣ ਨੂੰ ਬਾਹਲੀ ਵੱਡੀ ਹੈ ਇਹ, ਵਿੱਚ ਵੜ ਕੇ ਵਿੱਚ ਵੜ ਕੇ ਬੁੱਕਲ ਚ ਆਉਂਦੀ ਹੈ।
ਹੂੰ ਹੂੰ ਆ ਦੇਖਣ ਆਜ ਦੋਸਤੋ, ਆਪਾਂ ਤੁਹਾਨੂੰ ਟੌਪ ਤੇ ਲੈ ਕੇ ਚੱਲਦੇ ਹਾਂ। ਉੱਪਰ ਟੈਂਕੀ ਵਗੈਰਾ ਬਣਾਈ ਹੋਈ ਹੈ ਬਾਈ ਹੋਰਾਂ ਨੇ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਆਪਾਂ ਗਰਾਊਂਡ ਫਲੋਰ ਤੇ ਫਸਟ ਫਲੋਰ ਦੇਖਿਆ, ਤੇ ਉੱਪਰ ਵਾਲਾ ਸਾਰਾ ਫਲੋਰ ਦਿਖਾਉਣੇ ਤੁਹਾਨੂੰ। ਤੇ ਆ ਜਾਓ ਟੌਪ ਤੇ। ਤੇ ਬਾਈ ਉਹਨਾਂ ਨੇ ਤੇ ਜਾਲੀ ਵਗੈਰਾ ਵੀ ਲਾਈ ਹੋਈ ਹੈ। ਤੇ ਜਿਹੜੀ ਬਾਹਰੋਂ ਤੁਸੀਂ ਡਿਜ਼ਾਈਨਿੰਗ ਦੇਖੀ ਹੈ, ਟੇਢੇ ਤਰੀਕੇ ਨਾਲ ਨਹੀਂ ਕੀਤੀ, ਉਹ ਦਿਖਾਉਣੇ ਤੁਹਾਨੂੰ। ਆਜੋ। ਆਹ ਦੇਖੋ ਜੀ, ਆਹ ਚਾਰ ਇੰਚੀ ਰਦਾ ਲਾ ਕੇ ਟੇਪਰ ਕੀਤਾ ਹੋਇਆ, ਬਹੁਤ ਸੋਹਣਾ ਡਿਜ਼ਾਈਨ ਦਿੱਤਾ ਬਾਹਰੋਂ। ਆਹ ਵੀ ਬਹੁਤ ਸੋਹਣਾ ਡਿਜ਼ਾਈਨ ਦਿੱਤਾ
ਹਾਂਜੀ, ਇਹ ਮਿਸਤਰੀਆਂ ਨੇ ਸਪੈਸ਼ਲ ਆਪਦੇ ਤੌਰ ਤੇ ਬਣਾਇਆ ਜੀ, ਕਹਿੰਦਾ ਵੀ ਅਸੀਂ ਪੰਜਾਬ 'ਚ ਰਹਿੰਦੇ ਹਾਂ, ਪੰਜਾਬ 'ਚ ਹੀ ਆਪਾਂ ਸਾਰਾ ਕੰਮ ਕਰ ਸਕਦੇ ਹਾਂ।
ਪੰਜਾਬ ਹਨਾ। ਠੀਕ ਹੈ, ਠੀਕ ਹੈ ਬਾਈ, ਬਹੁਤ ਬਹੁਤ ਸੋਹਣਾ ਲੱਗਦਾ। ਬਾਕੀ ਬਾਈ ਇਹਨੂੰ ਰੰਗ ਰੁੰਗ ਜ਼ਰੂਰ ਕਰਵਾਇਓ ਕੋਠੀ ਨੂੰ।
ਹਾਂ ਜ਼ਰੂਰ ਕੋ ਤਿਆਰ ਹੋ, ਜ਼ਰੂਰ ਕ- ਕਰਾਵਾਂਗੇ।
ਕਈ ਨਾ ਆਪਾਂ ਜ਼ਿਆਦਾਤਰ ਦੇਖਦੇ ਹਾਂ, ਬੰਦਾ ਕੋਠੀ ਬਣਾ ਤਾਂ ਲੈਂਦਾ, ਪਰ ਉਹਨੂੰ ਨਾ ਐਂਡ ਦੇ ਉੱਤੇ ਜਦੋਂ ਆਪਾਂ ਉਹਦੇ ਤੇ ਲੱਖ ਰੁਪਈਆ ਲਾਉਣਾ ਹੁੰਦਾ ਰੰਗ ਦਾ, ਰੰਗ ਬਿਨਾਂ ਉਹਨੇ ਥ੍ਰੀ ਡੀ ਮਾਡਲ ਵਾਲੀ ਜਿਹੜੀ ਤੁਹਾਨੂੰ ਨਕਸ਼ਾ ਕੱਢ ਕੇ ਦਿੰਦੇ ਆ, ਉਹ ਲੁੱਕ ਨਹੀਂ ਦਿੰਦਾ ਜਦੋਂ ਆਪਾਂ ਰੰਗ ਵੀ ਨਹੀਂ ਕੱਛ ਛੱਡਦੇ ਨੇ।
ਹਾਂਜੀ। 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 ਹਾਂ ਜੀ, ਰੰਗ ਤੱਕ ਸਾਰਾ ਕਰਵਾਵਾਂਗੇ ਜੀ।
ਹਾਂਜੀ ਬਾਈ। ਤੇ ਹੁਣ
ਬਸ ਆਹੀ ਗੱਲ ਵੱਡੀ, ਤੁਹਾਨੂੰ ਨਵੀਂ ਗੱਲ ਦੱਸ ਰਿਹਾ ਜੀ।
ਹਾਂਜੀ,
ਆਹ ਦੇਖ ਲਓ, ਵੀਰ ਮੇਰੇ ਕਰੇ ਵੀਡੀਓ ਵੇਖਣਗੇ, ਆਹ ਟੈਂਕੀ ਬਣੀ ਹੈ ਤੁਹਾਡੀ।
ਹੂੰ ਹੂੰ ਠੀਕ ਹੈ ਜੀ।
ਥੱਲੇ ਤਾਂ ਦੇਖੋ ਲੱਗੀ ਆ ਮੇਰੀ ਉਣੰਜਾ ਹਜ਼ਾਰ ਇੱਟ, ਆਹ ਟੈਂਕੀ ਦਾ ਇਕਵੰਜਾ ਹਜ਼ਾਰ, ਥੱਲੇ ਜ਼ਿਆਦਾ ਖਰਚਾ ਹੁੰਦਾ।
ਨਿਉ ਦੇ ਥੱਲੇ ਥੱਲੇ ਉਣੰਜਾ ਹਜ਼ਾਰ ਇੱਟ ਲੱਗੀ ਹੈ।
ਹਾਂਜੀ ਹਾਂ,
ਆਹ ਟੈਂਕੀ ਬਣ ਕੇ ਤਿਆਰ ਹੈ, ਇੱਥੋਂ ਤੱਕ ਕੱਲੀ ਇਕਵੰਜਾ ਹਜ਼ਾਰ ਅੱਡ ਲੱਗੀ ਹੈ।
ਇਕਵੰਜਾ ਹਜ਼ਾਰ ਇੱਟ ਲੱਗੀ ਸਰ,
ਵੀ ਕਹਿੰਦਾ ਉਹ ਉਨੀ ਥੱਲੇ ਲੱਗੀ ਹੈ, ਇੱਥੇ ਉਨੀ ਉਨੀ ਉੱਪਰ ਲੱਗੀ, ਸਾਰੀ ਲੱਖ ਇੱਟ ਲੱਗ ਗਈ ਹੈ ਨਾ ਬਾਈ।
ਉਨੀ ਉੱਪਰ ਲੱਗੀ ਹੈ ਜੀ, ਉਨੀ ਉੱਪਰ ਲੱਗੀ ਹੈ ਜੀ। ਹਾਂਜੀ, ਪੂਰੀ ਲੱਖ ਲੱਖ
ਤੇ ਬਾਈ ਟੋਟਲ ਖਰਚੇ ਦੀ ਗੱਲ ਕਰੀਏ ਆਪਾਂ, ਟੋਟਲ ਖਰਚਾ ਕਿੰਨਾ ਹੋ ਗਿਆ ਕੋਠੀ ਤੇ ਹੁਣ ਤੱਕ, ਜਿਹੜਾ ਆਪਾਂ ਸਾਰੀ ਅਮਾਉਂਟ ਵਿੱਚ ਲੇਬਰ ਤੁਹਾਡੇ ਜਿਹੜੀ ਜੇਬ ਦੇ ਵਿੱਚੋਂ ਪੈਸੇ ਲੱਗੇ ਵੀ ਪਲਾਸਟਰ ਤੱਕ ਤਿਆਰ ਹੈਗੀ ਇਹ, ਤੇ ਮੇਰੇ ਵੀ ਇੰਨੇ ਪੈਸੇ ਲੱਗੇ, ਉਹ ਅਮਾਉਂਟ ਦੱਸ ਦਿਓ ਜ਼ਰੂਰ।
ਟੋਟਲ। ਹਾਂਜੀ ਹਾਂਜੀ। ਦੇਖੋ ਜੀ, ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਿਰਤ ਵੀ ਕਰਨੀ ਪੈਂਦੀ ਹੈ, ਭਰਤ ਵੀ ਆਪਦੇ ਕੋਲ ਪਾਈ ਹੈ, ਸਾਰੀਆਂ ਚੀਜ਼ਾਂ ਦਾ ਲਾ ਕੇ ਜੀ
ਠੀਕ ਠੀਕ ਹੈ ਬਾਈ। ਤੇ ਬਾਈ ਨਿਉ ਦੇ ਵਿੱਚ ਵਿੱਚ ਜਿਹੜੀ ਇੱਟ ਪਾਈ ਆ ਉਹ ਇੱਕ ਨੰਬਰ ਪਾਈ ਹੈ।
ਜਮਾ ਇੱਕ ਨੰਬਰ।
ਤੇ ਨਿਉ ਬਾਈ ਆਪਾਂ ਜੇ ਕਹੀਏ ਤੁਸੀਂ ਗਾਰੇ 'ਚ ਕੱਢੀ ਹੈ ਜਾਂ ਉਹ ਆਪਾਂ ਜਿਵੇਂ ਆਪਾਂ ਕਹਿੰਦੇ ਆ ਵੀ ਚਣਾਈ ਇਹਦੇ 'ਚ ਕੀਤੀ ਹੋਈ ਹੈ, ਸੀਮੈਂਟ ਦੇ ਵਿੱਚ ਕੀਤੀ ਹੈ, ਸਾਰੀ ਚਣਾਈ ਸੀਮੈਂਟ 'ਚ ਹੈ ਬਾਈ।
ਸੀਮੈਂਟ ਸੀਮੈਂਟ ਦੇ ਸਾਰੀ ਸਾਰੀ। ਹਾਂਜੀ ਹਾਂਜੀ
ਤੇ ਬਾਈ ਇਹਦੀ ਗੱਲ ਕਰੀਏ ਜੇ ਆਪਾਂ ਵੀ ਜਿਹੜਾ ਸਰੀਆ ਹੁਣ ਮਾਲ ਆ ਆ ਗਿਆ, ਸਮਾਨ ਆ ਗਿਆ ਬਾਈ, ਤੁਸੀਂ ਕਿਹੜੀ ਕੁਆਲਿਟੀ ਦਾ ਵਰਤਿਆ?
ਹਾਂਜੀ ਹਾਂਜੀ।
ਸਰੀਏ ਤੋਂ ਗੱਲ ਕਰੀਏ ਆਪਾਂ, ਤੇ ਆਪਣਾ ਜੋ ਸੀਮੈਂਟ ਹੈ ਇਹ ਜ਼ਰੂਰ ਦੱਸੋ ਬਾਈ।
ਸਰੀਆ ਤਾਂ ਜੀ ਅਸੀਂ ਆਪਾਂ ਵ- ਵਰਤਿਆ ਟਾਟਾ ਦਾ।
ਟਾਟਾ ਦਾ, ਠੀਕ ਹੈ ਬਾਈ।
ਹਾਂਜੀ
ਜੇ ਆਪਾਂ ਸੀਮੈਂਟ ਦੀ ਗੱਲ ਕਰੀਏ, ਸਰੀਆ ਤੁਸੀਂ ਦੱਸਤਾ ਟਾਟਾ ਦਾ ਵਰਤਿਆ, ਹੁਣ ਤੁਸੀਂ ਸੀਮੈਂਟ ਇੱਕ ਭੰਤ ਹੀ ਵਰਤਿਆ ਸਾਰੀ ਕੋਠੀ 'ਚ?
ਹਾਂਜੀ ਹਾਂਜੀ। ਨਹੀਂ ਜੀ, ਸੀਮੈਂਟ ਇਹ ਦੋ ਤਿੰਨ ਭੰਤਾ ਵ- ਵਰਤਿਆ, ਥੱਲੇ ਸਸਤਾ ਸਸਤਾ ਜਿਹਾ ਵਰਤਿਆ ਸੀਗਾ ਜੀ ਵੀ।
ਠੀਕ ਹੈ, ਜਿਵੇਂ ਨਿਉ ਦੇ ਥੱਲੇ ਹੋ ਗਿਆ ਵੀ ਲੋਕ ਗਾਰੇ 'ਚ ਵੀ ਚਣਾਈ ਕਰ ਦਿੰਦੇ ਆ, ਤੁਸੀਂ ਨਿਉ ਦੇ ਵਿੱਚ ਸੀਮੈਂਟ ਜ਼ਰੂਰ ਵਰਤਿਆ, ਲਿਆਂਦੀ ਸੀਮੈਂਟ ਦੇ ਵਿੱਚ ਚਣਾਈ ਕਰਕੇ ਵੀ ਥੋੜ੍ਹਾ ਜਿਹਾ ਉਹਦਾ ਗ੍ਰੇਡ ਥੋੜ੍ਹਾ ਜਿਹਾ ਡਾਊਨ ਸੀ, ਉਹ ਵਰਤ ਲਿਆ, ਉੱਪਰ ਤੁਸੀਂ ਥੋੜ੍ਹਾ ਜ਼ਿਆਦਾ ਕੁਆਲਿਟੀ ਦਾ।
ਹਾਂਜੀ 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 ਹਾਂਜੀ। ਉੱਪਰ ਸਾਰਾ ਅਲਟਰਾਟੈਕ ਸਭ ਵਰਤਿਆ ਜੀ ਸਾਰਾ ਉੱਪਰ।
ਠੀਕ ਹੈ ਬਾਈ।
ਹਾਂਜੀ।
ਇਹਨਾਂ ਚੀਜ਼ਾਂ 'ਚ ਵੀ ਬਾਈ ਹੁਣ ਜੇ ਆਪਾਂ ਐਂ ਕਹਿੰਦੇ ਆ ਵੀ ਕੋਠੀ 'ਤੇ ਟੋਟਲ ਖਰਚਾ ਕਿੰਨਾ?
ਛੱਤੀ ਲੱਖ ਰੁਪਈਆ ਹੈਗਾ ਜੀ ਪੂਰਾ।
ਛੱਤੀ ਲੱਖ ਰੁਪਇਆ, ਚਾਰ ਹਜ਼ਾਰ ਸਕੁਅਰ ਫੁੱਟ ਦੀ ਕੋਠੀ ਤੇ ਪਲਾਸਟਰ ਤੱਕ।
ਹਾਂਜੀ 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 ਹਾਂਜੀ
ਬਾਈ ਹੁਣ ਜੇ ਆਪਾਂ ਖਰਚੇ ਦੀ ਗੱਲ ਕਰੀਏ, ਜਦੋਂ ਆਪਾਂ ਕਹਿ ਦਿੰਦੇ ਹਾਂ ਵੀ ਛੱਤੀ ਲੱਖ 'ਚ ਕੋਠੀ ਐਡੀ ਤਿਆਰ ਹੋ ਗਈ, ਤਾਂ ਕਈ ਭਰਾ ਨਾ ਕਮੈਂਟ ਕਰਦੇ ਆ ਵੀ ਵੀਰੇ ਛੱਤੀ ਲੱਖ 'ਚ ਸਾਨੂੰ ਬਣਾ ਕੇ ਦੇ ਦਿਓ।
ਹਾਂਜੀ। ਅੱਛਾ।
ਬਾਈ ਆਪਾਂ ਉਹ ਚੀਜ਼ ਦੇ ਬਾਰੇ ਗੱਲ ਕਰਦੇ ਹਾਂ ਵੀ ਬਣਾਉਣੀ ਆ ਤਾਂ ਬਾਈ ਕੋਲੇ ਖੜ੍ਹ ਕੇ ਤੁਸੀਂ ਮਾ- ਸਮਾਨ ਲਿਆਂਦਾ, ਉਹੀ ਸਮਾਨ ਤੁਸੀਂ ਲਵਾਇਆ ਹੈ ਨਾ, ਪਰ ਉਹ ਚੀਜ਼ ਬਣ ਜਾਂਦੀ ਹੈ ਇੰਨੇ ਪੈਸਿਆਂ 'ਚ।
ਹਾਂਜੀ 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 ਹਾਂਜੀ
ਹੁਣ ਜੇ ਤੁਸੀਂ ਬਾਈ ਸਾਰੇ ਪੈਸੇ ਕਿਸੇ ਨੂੰ ਹੋਰ ਫੜਾ ਦਿੰਦੇ ਤਾਂ ਤੁਹਾਨੂੰ ਕਿੰਨੇ ਪੈਸੇ 'ਚ ਬਣਾ ਕੇ ਦਿੰਦਾ?
ਹਾਂਜੀ।
ਤੁਹਾਨੂੰ ਕਿੰਨੇ ਵੀ ਲਵਾ ਸਕਦਾ ਸੀ ਉਹ।
ਕਿੰਨੇ ਵੀ ਲਵਾ ਸਕਦਾ ਸੀ, ਕੱਲੀ ਕੱਲੀ ਚੀਜ਼
ਹੁਣ ਬਾਈ ਤੁਸੀਂ ਇਕੱਲੀ ਇਕੱਲੀ ਚੀਜ਼ ਦੀ ਗੌਰ ਆ ਤੁਹਾਨੂੰ ਵੀ ਇੱਥੇ ਆਹ ਵਰਤੋ। ਹੁਣ ਜੇ ਆਪਾਂ ਗੱਲ ਕਰੀਏ ਠੇਕੇਦਾਰ ਨੂੰ ਤਾਂ ਆਪਾਂ ਬਾਈ ਸਮਾਨ ਲਿਆ ਕੇ ਦੇ ਦਾਂਗੇ, ਉਹ ਲਿਆ ਕੇ ਆਪਾਂ ਦੇਣਾ ਨਾ ਵੀ ਅਸੀਂ ਕਿਹੜਾ ਕਿੱਥੇ ਲਾਉਣਾ, ਕਿਹੜਾ ਕਿੱਥੇ ਲਾਉਣਾ, ਲਾ ਉਹਨੇ ਤਾਂ ਲਾ ਦੇਣਾ।
ਨਹੀਂ ਦਾ ਜੀ। ਹਾਂਜੀ ਹਾਂਜੀ।
ਤੇ ਹੁਣ ਬਾਈ ਇਹ ਚੀਜ਼ ਨਹੀਂ ਰਲਦੀ ਹੁੰਦੀ ਵੀ ਆਪਾਂ ਕਹਿ ਦਈਏ ਆਪਾਂ ਪੰਜਾਹ ਲੱਖ ਵੀ ਲੱਗ ਸਕਦਾ ਜੀ ਇਹਦੇ ਤੇ ਤੁਸੀਂ ਬਾਈ ਬ-
ਕਿੰਨਾ ਹੀ ਲੱਗ ਸਕਦਾ ਜੀ। ਇਹ ਅਸਲ ਤਾਂ ਬੇਨਤੀ ਹੈ ਜੀ ਲੋਕਾਂ ਵਾਸਤੇ ਵੀ ਕਿਹੜਾ ਕੋਠੀ ਪਾਉਂਦਾ, ਤੁਸੀਂ ਰੇਟ ਮਗਰ ਨਾ ਜਾਇਆ ਕਰੋ ਵੀ ਆਓ ਵੱਧ ਲੈਂਦਾ ਘੱਟ ਲੈਂਦਾ।
ਹੂੰ ਹੂੰ ਹਾਂ ਠੀਕ ਹੈ ਬਾਈ,
ਕਿਹੜਾ ਬੰਦਾ ਮਿਸਤਰੀ ਆ ਉਹ ਪੰਜ ਛੇ ਮਹੀਨੇ ਆਪਾਂ ਨੂੰ ਮਿਲਦਾ ਨਹੀਂ। ਚੰਗੇ ਮਿਸਤਰੀ ਦੀ ਕੁਆਲਿਟੀ ਹਰੇਕ ਬੰਦਾ ਧਿਆਨ ਰੱਖੇ ਬਸ, ਵੀ ਆਪਣਾ ਉਹ ਬੰਦਾ ਟਾਈਮ ਦੇ ਰਿਹਾ ਵੀ ਛੇ ਮਹੀਨਿਆਂ ਤੋਂ ਜਾਂ ਸਾਲ ਤੋਂ ਲਾਊਂਗਾ, ਕਾਹਲੀ ਨਾ ਕਰੋ।
ਠੀਕ ਹੈ ਬਾਈ, ਠੀਕ ਹੈ, ਕਾਹਲੀ ਨਾ ਕਰੋ ਕਹਿੰਦਾ।
ਵੀ ਕਾਹਲੀ ਦੇ ਵਿੱਚ ਆਪ ਨੂੰ ਮਿਸਤਰੀ ਇਹੋ ਜਿਹੇ ਮਿਲ ਜਾਂਦੇ ਆ।
ਠੀਕ ਹੈ ਬਾਈ,
ਮੈਂ ਇੱਕ ਦੋ ਦੇਖਿਆ, ਮਤਲਬ ਚਾਰ ਚਾਰ ਪੰਜ ਪੰਜ ਹਜ਼ਾਰ ਇੱਟ ਤਾਂ ਭੰਨੀ ਪਈ ਹੈ
ਭੰਨੀ ਪਈ ਹੈ, ਇਹਨਾਂ ਨੇ ਤੁਹਾਡੇ ਰੋੜੇ ਵੀ ਲਾਤੇ ਹੋਣਗੇ।
ਸਾਡੇ। ਮਾਂ ਜੀ ਇੱਕ ਡਲੀ ਵੀ ਨਹੀਂ ਨਾ ਨੁਕਸਾਨ, ਜਮੀ ਨੁਕਸਾਨ ਹੋ ਗਿਆ।
ਹਾਂ, ਜਿੱਥੇ ਲੋੜ ਸੀਗੀ, ਕਹਿਣ ਦਾ ਮਤਲਬ ਇਹ ਨਹੀਂ ਹੈਗਾ ਹਾਂ ਵੀ ਐ ਨਹੀਂ ਹੈਗਾ ਵੀ ਊਂ ਇੱਟ ਖਰਾਬ ਕਰਤੀ ਇਹ ਚੀਜ਼ਾਂ।
ਹਾਂਜੀ, ਕਿ ਕਿੱਥੇ ਲੋੜ ਜ਼ਿਆਦਾ। ਹਾਂਜੀ, ਧਿਆਨ ਰੱਖਦੇ ਆ ਜੀ। ਹਾਂਜੀ, ਇਹ ਚੀਜ਼ ਦਾ ਬਹੁਤ।
ਹੁਣ ਬਾਈ ਇੱਥੇ ਮਟੀਰੀਅਲ 'ਚੋਂ ਗੱਲ ਕਰੀਏ, ਮਟੀਰੀਅਲ 'ਚੋਂ ਪੈਸੇ ਬਚਾਤੇ ਤੁਹਾਡੇ। ਜੇ ਹੁਣ ਉਹ ਪੈਸਿਆਂ ਦੀ ਗੱਲ ਕਰੀਏ, ਉਹ ਬੰਦਾ ਮਟੀਰੀਅਲ ਨੂੰ ਖਰਾਬ ਕਰੀ ਜਾਵੇ ਕੋਈ ਵੀ ਬੰਦਾ, ਉਹਦਾ ਫਾਇਦਾ ਵੀ ਉਹ ਤਾਂ ਕਿਤੇ ਵੀ ਠੇਕਾ ਖਰਚੇ।
ਹਾਂਜੀ ਹਾਂਜੀ ਹਾਂਜੀ। ਉਹ ਉ- ਉਦੋਂ ਦੁੱਗਣੇ ਖਰਚੇ 'ਚ ਪੈ ਜਾਂਦਾ ਜੀ।
ਠੀਕ ਹੈ ਤੇ ਬ-
ਠੀਕ ਹੈ ਜੀ। ਕਿੱਥੇ ਬੰਦੇ ਨੇ ਆਪਦਾ ਕੰਮ ਬਣਾ ਕੇ ਚੱਲਦਾ, ਕਿੱਥੇ ਬੰਦੇ ਨੇ ਲਾ ਲਓ ਠੇਕੇ ਤੇ ਹੋਇਆ, ਕੋਈ ਬੰਦਾ ਹੋਰ ਭੇਜਤਾ, ਕੋਈ ਕੰਧ ਵਿੰਗੀ ਕਰਤੀ, ਸਿੱਧੀ ਕਰਤੀ, ਇਹ ਸਿਸਟਮ ਇਹ ਹੁੰਦਾ ਜੀ।
ਠੀਕ ਹੈ ਬਾਈ। ਹਾਂ, ਤੇ ਬਾਈ ਅਹ, ਬਹੁਤ ਵਧੀਆ ਲੱਗਿਆ ਤੁਹਾਡੀ ਜਾਣਕਾਰੀ ਬਾਈ, ਜਿਹੜੀ ਇੰਨੀ ਤੁਸੀਂ ਗੱਲ ਕੀਤੀ ਹੈ। ਇਹਦੇ 'ਚੋਂ ਆਪਾਂ ਨੂੰ ਆਸ ਕਰਦੇ ਹਾਂ ਵੀ ਜਿਹੜੇ ਆਪਣੇ ਭਰਾ ਦੇਖਦੇ ਆ, ਉਹਨਾਂ ਨੂੰ ਕੁਛ ਨਾ ਕੁਛ ਪਤਾ ਲੱਗੂ ਘਰ ਬਣਾਉਣ ਤੋਂ। ਇਹ ਨਹੀਂ ਹੈਗਾ ਵੀ ਜਿਵੇਂ ਆਪਾਂ ਬਾਈ ਨੇ ਕਿਹਾ ਚਾਰ ਹਜ਼ਾਰ ਸਕੁਅਰ ਫੁੱਟ ਏਰੀਆ ਛੱਤੀ ਲੱਖ ਰੁਪਏ ਨਾਲ ਤਿਆਰ ਕਰਤਾ ਹੁਣ ਤੱਕ ਵਿੱਚੇ ਲੇਬਰ। ਹੁਣ ਉਹਦੇ 'ਚ ਕੀ ਗੱਲ ਇਹ ਹੈ ਵੀ ਤੁਸੀਂ ਗੌਰ ਨਾਲ ਤਿਆਰ ਕਰਾਇਆ ਬਾਈ ਉਹ।
ਹਾਂਜੀ।
ਤੇ ਕਈ ਭਰਾ ਡਰਦੇ ਨੇ ਮਕਾਨ ਵਿੱਢਣ ਤੋਂ ਹੀ ਡਰਦਾ ਅਗਲਾ ਅਗਲਾ ਕਹਿੰਦਾ ਬਾਈ ਐਡੀ ਕੋਠੀ ਕਿਵੇਂ ਪੈ ਜੂ ਇੰਨੇ 'ਚ।
ਹਾਂਜੀ ਨਾ ਜੀ।
ਪਰ ਜੇ ਬੰਦੇ ਨੂੰ ਇਹਦੇ ਬਾਰੇ ਜੱਜਮੈਂਟ ਹੋਵੇ ਤੇ ਪਤਾ ਹੋਵੇ ਬੰਦੇ ਨੂੰ ਵੀ ਕਿੰਨੀ ਇੱਟ ਕੀ ਰੇਟ ਆਉਂਦੀ ਹੈ, ਕਿੰਨੇ ਦਾ ਸਰੀਆ ਆਉਂਦਾ, ਮੈਂ ਕਿੱਥੇ ਕੀ ਲਾਉਣਾ, ਕਿੱਥੇ ਕੀ ਲਾਉਣਾ, ਇਹ ਜ਼ਰੂਰੀ ਹੈ।
ਹਾਂਜੀ। ਇਹ ਤੁਹਾਨੂੰ ਦੱਸਦਾ ਜੀ, ਮੈਂ ਵੀ ਇਸ ਤਰ੍ਹਾਂ ਬੰਦਾ ਮਨ ਲੱਗਦਾ ਹੁੰਦਾ ਇਸ ਤਰ੍ਹਾਂ ਮੈਂ ਹਾਂ ਪਾ ਕੇ ਹਟਿਆ ਸੀਗਾ।
ਠੀਕ ਹੈ ਬਾਈ।
ਉਹ ਮੇਰਾ ਸੋਲਾਂ ਸੌ ਸਕੁਅਰ ਫੁੱਟ ਮੂਹਰੇ ਹੈ ਜੀ ਆਹ।
ਠੀਕ ਹੈ ਬਾਈ।
ਸੋਲਾਂ ਲੱਖ ਰੁਪਈਆ ਲੱਗ ਗਿਆ ਸੀਗਾ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਨੂੰ ਐਸਟੀਮੇਟ 'ਚ ਆ ਗਿਆ ਵੀ ਆਪਾਂ ਮਕਾਨ ਤਾਂ ਛੇਤੀ ਚੱਕ ਲਾਂਗੇ, ਐਡਾ ਕੋਈ ਖਰਚਾ ਆਈ ਜਾਂਦਾ।
ਖਰਚੇ ਵਾਲੀ ਗੱਲ ਨਹੀਂ। ਹਾਂ, ਦੇਖਣ ਨੂੰ ਬਾਈ ਲੱਗਦਾ ਵੀ ਤੁਸੀਂ ਕਹਿ ਦੋਗੇ ਪੰਜਾਹ ਲੱਖ, ਤਾਂ ਬਾਈ ਅਗਲਾ ਯਕੀਨ ਕਰੋ ਪੰਜਾਹ ਲੱਖ ਲੱਗਿਆ।
ਹਾਂਜੀ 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 ਹਾਂਜੀ।
ਤੇ ਦੋਸਤੋ, ਕਿਵੇਂ ਲੱਗੀ ਬਾਈ ਦੀ ਜਾਣਕਾਰੀ ਤੇ ਕਿਵੇਂ ਲੱਗਾ ਕੋਠੀ ਦਾ ਪਲਾਨ, ਦੱਸਿਓ ਜਰੂਰ ਤੁਸੀਂ। ਆਪਾਂ ਇਦਾਂ ਦੀ ਹਰ ਰੋਜ਼ ਤੁਹਾਡੇ ਵਾਸਤੇ ਨਵੀਆਂ ਬਣਦੀਆਂ ਕੋਠੀਆਂ ਲੈ ਕੇ ਆਉਂਦੇ ਰਵਾਂਗੇ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ।